ਪਹਿਲਾਂ ਵਾਲੇ ਜ਼ਮਾਨੇ 'ਚ ਤਾਂ ਉਹ ਜੰਮੀ ਤੁਰੀ ਜਾਂਦੇ ਸੀ।
ਕਦੇ ਕਹਿੰਦੇ ਪ੍ਰਵਾਸੀ ਭਜਾਓ, ਕਦੇ ਕਹਿੰਦੇ ਚਾਰ ਬੱਚੇ ਜੰਮੋ। ਯਾਰ, ਮਜ਼ਾਕ ਬਣਾ ਕੇ ਰੱਖਦਾ ਹਿੰਦੁਸਤਾਨ ਨੂੰ ਇਹਨਾਂ ਨੇ।
ਪੰਜਾਬ ਦੇ ਲਈ ਗੰਭੀਰ ਵਿਸ਼ਾ ਖੜਾ ਹੋ ਚੁੱਕਿਆ ਹੈ। ਜੋ ਗਰੀਬ ਵਰਗ, ਮਜ਼੍ਹਬੀ ਸਿੱਖ ਵਰਗ, ਦੂਸਰਾ ਵਰਗ, ਉਹ ਕ੍ਰਿਸਚਨ ਧਰਮ ਜਿਹੜਾ ਹੈ ਅਪਣਾ ਰਿਹਾ ਹੈ। ਚਾਰ ਬੱਚਿਆਂ ਦੇ ਅਸੀਂ ਪਾਲਣ ਪੋਸ਼ਣ ਨਹੀਂ ਕਰ ਸਕਦੇ।
ਸਾਡਾ ਦੇਸ਼ ਵਰਲਡ ਨੂੰ ਕ੍ਰਾਸ ਕਰ ਗਿਆ ਜਨਸੰਖਿਆ ਦੇ ਵਿੱਚ। ਮੈਂ ਤਾਂ ਕੇਂਦਰ ਸਰਕਾਰ ਤੋਂ ਵਾਰ-ਵਾਰ ਇਹੀ ਮੰਗ ਕਰੂੰਗਾ ਕਿ ਆਉਣ ਵਾਲੇ ਸਮੇਂ ਵਿੱਚ ਜਨਸੰਖਿਆ ਨਿਯੰਤਰਣ ਬਿੱਲ ਲੈ ਕੇ ਆਓ ਤਾਂ ਕਿ ਹਿੰਦੁਸਤਾਨ ਦੀ ਆਬਾਦੀ ਨੂੰ ਘਟਾਇਆ ਜਾ ਸਕੇ।
ਜਿਹੜੇ ਪਿੰਡਾਂ ਦੇ ਪਿੰਡ ਈਸਾਈ ਬਣ ਚੁੱਕੇ ਹੈ ਔਰ ਇਸ ਵੱਲ ਹੁਣ ਇਹ ਜਿਹੜੀ ਮਾਲਵੇ ਵੱਲ ਵੀ ਜਿਹੜਾ ਵੱਧਦਾ ਜਾ ਰਿਹਾ ਹੈ ਔਰ ਮੇਰੇ ਖਿਆਲ ਸ਼ਾਇਦ ਕੋਈ ਐਸਾ ਪਿੰਡ ਨਹੀਂ ਜਿੱਥੇ ਕੋਈ ਚਰਚ ਜਿਹੜੀ ਹੈ ਉਹ ਨਹੀਂ ਬਣੀ।
ਉਹ ਬੱਚੇ ਜਦੋਂ ਦੋ ਜਾਂ ਤਿੰਨ ਦੀ ਗੱਲ ਹੁੰਦੀ ਸੀ, ਦੋ ਤੇ ਲੈ ਆਏ ਸਿਆਣੇ ਬੰਦੇ। ਉਸ ਤੋਂ ਜ਼ਿਆਦਾ ਸਿਆਣੇ ਬੰਦੇ ਕਹਿੰਦਾ ਜੀ ਬੱਚਿਆਂ ਤੋਂ ਕੀ ਕਰਾਉਣਾ, ਬੱਚਾ ਤਾਂ ਇੱਕ ਹੀ ਬਹੁਤ ਹੈ। ਨਾਲ ਇਹ ਵੀ ਕਹਿ ਦਿੰਦੇ ਜਿਹਨੇ ਸੇਵਾ ਕਰਨੀ ਹੈ ਤਾਂ ਇੱਕ ਹੀ ਕਰ ਦੂਗਾ। ਅਗਾਂਹ ਇੱਕ ਤੇ ਆ ਗਏ, ਇੱਕ ਤੋਂ ਬਾਅਦ ਫਿਰ ਉਹ ਕਹਿਣ ਲੱਗ ਪਏ ਵੀ ਯਾਰ ਬੱਚੇ ਤੋਂ ਕਰਾਉਣਾ ਕੀ ਹੈ, ਮੌਜ ਕਰਦੇ ਆਪਾਂ। ਉਹ ਕਹਿੰਦਾ ਜੇ ਲੋੜ ਪਈ ਕਿਸੇ ਦਾ ਗੋਦ ਲੈ ਲਾਂਗੇ।
ਸਰਬਜੀਤ ਸਿੰਘ ਖਾਲਸਾ ਦੇ ਪਤਨੀ ਸਾਡੇ ਨਾਲ ਜੁੜੇ, ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸੋਸ਼ਲ ਮੀਡੀਆ ਚੱਲ ਰਿਹਾ ਹਮ ਦੋ ਹਮਾਰੇ ਦੋ, ਕੀ ਲੱਗਦਾ ਕਿ ਤੁਸੀਂ ਉਹਦੇ ਨਾਲ ਸਹਿਮਤ ਹੈ ਨਹੀਂ?
ਅੱਜ ਜੋ ਪੰਜਾਬ ਦੀ ਇਕੱਲੇ ਦੀ ਨਹੀਂ, ਸਾਰੇ ਭਾਰਤ ਦੀ, ਅਸੀਂ ਤਾਂ ਪੰਜਾਬ 'ਚ ਰਹਿੰਦੇ, ਪੰਜਾਬ ਦੀ ਗੱਲ ਵਿਸ਼ੇਸ਼ ਤੌਰ ਤੇ ਕਰਾਂਗੇ ਕਿ ਅਸੀਂ ਸਮਾਜਿਕ ਤੌਰ ਤੇ ਇੰਨੇ ਕੁ ਪਛੜ ਗਏ ਆ ਕਿ ਸਾਡੇ ਸਮਾਜਿਕ